ਪਹਿਲਾਂ ਤਾਂ ਨਾ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ ਜਦੋਂ ਮੇਰੇ ਛੋਟੇ ਸੱਦੇ ਤੇ ਮੇਰੇ ਸਾਰੇ ਭਰਾ ਆ ਜਾਂਦੇ ਹੈ ਤੇ ਮੇਰੇ ਕੋਲੇ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਕੋਈ ਲਫ਼ਜ਼ ਹੈ ਨਹੀਂ, ਤੇ ਮੇਰੀ ਜਿਹੜੀ ਗੱਲ ਹੁੰਦੀ ਹੈ ਬਹੁਤ ਦੂਰ ਤੱਕ ਜਾਂਦੀ ਹੈ ਤੇ ਅਸਰ ਵੀ ਬਹੁਤ ਹੁੰਦਾ ਹੈ। ਹੁਣ ਅੱਜ ਜਿਹੜੀ ਗੱਲ ਹੈ ਟੈਂਡਰਾਂ ਬਾਰੇ ਵੀ ਹੈ, ਕਿਉਂ ਕੰਮ ਬਹੁਤ ਚੱਲ ਰਿਹਾ, ਮਾਈਨਿੰਗ ਬਾਰੇ ਵੀ ਹੈ, ਸੈਂਟਰ ਦੇ ਪੈਸੇ ਬਾਰੇ ਵੀ ਹੈ। ਟੈਂਡਰ ਜਿਹੜੇ ਪਾਉਣੇ ਆ, ਪਹਿਲਾਂ ਚਾਰ ਸਾਲ ਟੈਂਡਰ ਕੋਈ ਹੋਏ ਨਹੀਂ ਗੇ, ਹੁਣ ਟੈਂਡਰ ਹੋਏ ਹੈ। ਟੈਂਡਰ ਹੈਗੇ ਆਨਲਾਈਨ, ਕਿਸੇ ਦਾ ਇਹ 'ਚ ਕੋਈ ਲੱਲਾ ਭੱਬਾ ਨਹੀਂ। ਤੇ ਟੈਂਡਰ ਪਾਉਣ ਵਾਸਤੇ ਪੂਰੇ ਮਤਲਬ ਕਿ ਕਾਨੂੰਨ ਹੈ ਇੱਕ, ਉਹ 'ਚ ਸਾਰੇ ਕਾਗਜ਼ ਦਿੱਤੇ ਜਾਂਦੇ ਆ, ਸਾਰਾ ਤਾਂ ਟੈਂਡਰ ਪੈਂਦੀ ਹੈ। ਜੇ ਵਧੇ ਹੋਏ ਜਿਹੜੇ ਭਾਅ ਹੈ, ਪੂਰੇ ਸਿਰੇ 'ਤੇ ਹੈ, ਉਹਨਾਂ ਨੂੰ ਦੇਖ ਕੇ ਅਸੀਂ ਘੱਟ ਰੇਟ, ਮਤਲਬ ਡੀ ਐਨ ਜਿਹੜੇ ਗੌਰਮੈਂਟ ਦੇ ਰੇਟ ਆ ਉਦੋਂ ਅਸੀਂ ਘੱਟ ਪਾਉਂਦੇ ਹਾਂ। ਕਈ ਮਹਿਕਮੇ 'ਚ ਵੱਧ ਵੀ ਜਾਂਦੇ, ਮੇਰੀਏਸ਼ਨ ਵੱਧ ਵੀ ਜਾਂਦੇ ਆ, ਅਸੀਂ ਘੱਟ ਪਾਉਂਦੇ ਹਾਂ। ਅਸੀਂ ਜੇ ਘੱਟ ਰੇਟ ਦੋ ਤਿੰਨ ਪਰਸੈਂਟ ਰੇਟ ਪਾਉਂਦੇ ਹਾਂ ਤੇ ਜਦੋਂ ਟੈਂਡਰ ਖੁੱਲ੍ਹਦੇ ਹੈ ਤਾਂ ਉਦੋਂ ਇੱਕ ਨਵੀਂ ਕਿਸਮ ਦੀ ਬਲੈਕਮੇਲਿੰਗ ਸ਼ੁਰੂ ਹੋਈ ਹੈ ਜਿਹੜੀ ਇੱਦੋਂ ਪਹਿਲਾਂ ਕਿਤੇ ਨਹੀਂ ਹੋਈ। ਉਹ ਇਹ ਆ ਵੀ ਤੁਹਾਡੇ ਤਿੰਨ ਪਰਸੈਂਟ ਟੈਂਡਰ ਡਾਊਨ ਹੈ, ਵੀ ਨਹੀਂ ਜੀ ਇਹ ਤਾਂ ਨੌ ਪਰਸੈਂਟ ਕਰੋ। ਵੀ ਆਨਲਾਈਨ ਟੈਂਡਰ ਦਾ ਫਿਰ ਕੀ ਫਾਇਦਾ, ਫਿਰ ਤੁਸੀਂ ਬੋਲੀ ਕਰਾ ਲਿਆ ਕਰੋ। ਜੇ ਅਸੀਂ ਨੌ ਪਰਸੈਂਟ ਵੀ ਅਸੀਂ ਨੌ ਪਰਸੈਂਟ ਨਹੀਂ ਕਰਦੇ, ਤੁਸੀਂ ਨੌ ਪਰਸੈਂਟ ਨਹੀਂ ਕਰਦੇ ਜੀ, ਫਿਰ ਅਫਸਰ ਸਿੱਧੇ ਸ਼ਰਮ ਵੀ ਸਾਨੂੰ ਪੈਸੇ ਦਿਓ, ਫਿਰ ਅਸੀਂ ਉੱਤੇ ਕਨਵੈਂਸ ਕਰਾਂਗੇ, ਜਾਂ ਤਾਂ ਪੈਸੇ ਦਿਓ ਜਾਂ ਟੈਂਡਰ ਡਾਊਨ ਕਰੋ। ਇਹ ਸਾਡਾ ਬੜੀ ਦੁਬਿਧਾ 'ਚ ਅਸੀਂ ਫਸੇ ਹੋਏ ਹਾਂ। ਸੀ ਐਮ ਸਾਹਿਬ ਕਹਿੰਦੇ ਆ ਵੀ ਕਰਪਸ਼ਨ ਖਤਮ ਹੋ ਗਈ, ਕੋਈ ਅਫਸਰ ਪੈਸੇ ਨਹੀਂ ਮੰਗਦਾ, ਕੰਮ ਬਹੁਤ ਵਧੀਆ ਕਰਨਗੇ। ਤੁਹਾਨੂੰ ਕੰਮਾਂ ਦੀ ਮੈਂ ਵੀ ਮੈਂ ਗੱਲ ਦੱਸਦਾ। ਹੁਣ ਬਠਿੰਡੇ ਮੰਡੀ ਬੋਰਡ 'ਚ ਅੱਜ ਤੋਂ ਵੀਹ ਦਿਨ ਪਹਿਲਾਂ ਟੈਂਡਰ ਹੋਏ ਸੀਗੇ। ਉਹ 'ਚ ਅਸੀਂ ਸਾਡੀ ਐਸੋਸੀਏਸ਼ਨ ਨੇ ਇੱਕ ਮਤਾ ਪਾਇਆ ਸੀਗਾ ਵੀ ਜੇ ਕੋਈ ਠੇਕੇਦਾਰ ਗਲਤ ਕੰਮ ਕਰੂਗਾ ਤਾਂ ਐਸੋਸੀਏਸ਼ਨ ਦੇ ਵਿਰੁੱਧ ਹੋ ਕੇ ਨਾ ਭਰਾਵਾਂ ਨੂੰ ਵੀ ਦੱਸੂਗੀ, ਪ੍ਰੈਸ ਨੂੰ ਵੀ ਦੱਸੂਗੀ, ਅਫਸਰਾਂ ਨੂੰ ਵੀ ਕਹੂਗੀ ਇਹਨੂੰ ਕੱਢ ਦਿਓ, ਇਹ ਕਾਲੀ ਭੇਡ ਹੈ। ਇੱਕ ਵਿਸ਼ਵਾਸ ਕੰਸਟਰਕਸ਼ਨ ਕੰਪਨੀ ਹੈ, ਉਹਨੇ ਮੰਡੀ ਬੋਰਡ 'ਚ ਚੌਵੀ ਪੱਚੀ ਕਰੋੜ ਦੇ ਟੈਂਡਰ ਪਾਏ ਸੀਗੇ, ਪੰਦਰਾਂ ਕਰੋੜ ਸੋਲਾਂ ਕਰੋੜ ਦੇ ਟੈਂਡਰ ਪਾਏ ਸੀਗੇ। ਜਦੋਂ ਉਹਨਾਂ ਦੇ ਕਾਗਜ਼ ਵਾਚੇ ਗਏ ਤਾਂ ਇੱਕ ਅਸੀਂ ਐਫੀਡੇਵਿਟ ਦਿੰਦੇ ਹਾਂ, ਉਹ 'ਚ ਲਿਖਿਆ ਹੁੰਦਾ ਵੀ ਜੇ ਮੈਂ ਕੋਈ ਇਨਫੋਰਮੇਸ਼ਨ ਲੁਕੋਵਾਂ ਜਾਂ ਚੱਲ ਰਹੇ ਕੰਮਾਂ ਬਾਰੇ ਨਾ ਦੱਸਾਂ ਤਾਂ ਮੈਨੂੰ ਡੀਬਾਰ ਕੀਤਾ ਜਾਵੇ ਤੇ ਮੇਰੀ ਟੈਂਡਰ ਬਿਡ ਰੱਦ ਕੀਤੀ ਜਾਵੇ। ਉਹਨਾਂ ਦਾ ਜਿਹੜਾ ਐਫੀਡੇਵਿਟ ਵੀ ਨਾਲ ਲੱਗਿਆ, ਤੁਹਾਨੂੰ ਐਫੀਡੇਵਿਟ ਵੀ ਪੜ੍ਹਾ ਦਾਂਗੇ, ਜਨ ਕੱਢ ਕੇ ਰੱਖੀ। ਉਹਨਾਂ ਨੇ ਵੀਹ ਕਰੋੜ ਦੇ ਕੰਮ ਲੁਕੋ ਲਏ ਤੇ ਐਕਸੀਅਨ ਵਿਪਨ ਖੰਨਾ ਨੇ, ਜਿਹਦੇ ਕੋਲ ਐਕਸੀ ਦਾ ਚਾਰਜ ਵੀ ਹੈ, ਉਹਨਾਂ ਤੋਂ ਪੈਸੇ ਲੈ ਕੇ ਨਿਯਮਾਂ ਨੂੰ ਪਾਸੇ ਰੱਖ ਕੇ ਟੈਂਡਰ ਖੋਲ੍ਹਤੇ। ਹੁਣ ਇਹਦਾ ਕੀ ਕਰੋਗੇ? ਫਿਰ ਤਾਂ ਇਹ ਇਹ ਜੰਗਲ ਰਾਜ ਹੋ ਗਿਆ, ਫਿਰ ਤਾਂ ਕੋਈ ਕਾਨੂੰਨ ਨਹੀਂ ਰਹਿ ਗਿਆ।
ਇੰਨੇ ਕੁ ਪੈਸੇ ਇਕੱਠੇ ਕੀਤੇ ਅਫਸਰਾਂ ਨੇ। ਹੁਣ ਬਠਿੰਡੇ ਦੀ ਗੱਲ ਲਾ ਲਓ, ਬਠਿੰਡੇ ਜਿਹੜੇ ਟੈਂਡਰ ਹੋਏ ਹੈ, ਪਹਿਲਾਂ ਤਾਂ ਦੋ ਮਹੀਨੇ ਟੈਂਡਰ ਨਹੀਂ ਖੁੱਲ੍ਹੇ, ਸਾਨੂੰ ਬਲੈਕਮੇਲ ਕੀਤਾ ਵੀ ਟੈਂਡਰ ਤੁਸੀਂ ਦਸ ਪਰਸੈਂਟ ਡਾਊਨ ਕਰੋ। ਜਦੋਂ ਅਸੀਂ ਕਿਹਾ ਵੀ ਅਸੀਂ ਇਹ ਇਹ ਪੜਤਾ ਦੱਸ ਦਿਓ ਵੀ ਅੱਜ ਗੁਨਾ ਘਟਾਓ ਕਰ ਲਓ, ਤੁਹਾਡੀ ਮੈਨਿੰਗ ਕੀ ਕਹਿੰਦੀ ਹੈ? ਫੇਰ ਕਹਿੰਦੇ ਅਸੀਂ ਪੰਜ ਪਰਸੈਂਟ ਟੈਂਡਰ ਦੇਵਾਂਗੇ। ਅਫਸਰ ਹੈ, ਉਹਨਾਂ ਨੇ ਧੱਕੇ ਨਾਲ ਬਲੈਕਮੇਲ ਕਰਕੇ ਠੇਕੇਦਾਰਾਂ ਤੋਂ ਪੈਸੇ ਲੈ ਕੇ ਟੈਂਡਰ ਖੋਲ੍ਹੇ ਹੈ। ਇਹ ਭਗਵੰਤ ਮਾਨ ਜੀ ਨੂੰ ਸ਼ਰੇਆਮ ਦੱਸਣਾ ਚਾਹੁੰਦੇ ਹਾਂ, ਕੋਈ ਏਜੰਸੀ ਬਿਠਾਵੇ ਤਾਂ ਮੈਂ ਹੋਰ ਤਾਂ ਮੈਨੂੰ ਪਤਾ ਨਹੀਂ, ਨਾ ਹੀ ਮੈਂ ਕਿਸੇ ਭਰਾ ਨੂੰ ਕਹਾਂ, ਮੈਂ ਦੱਸੂਗਾ ਵੀ ਕਿਹਨੇ ਕਿੰਨੇ ਕਿੰਨੇ ਪੈਸੇ ਲੈ ਕੇ ਟੈਂਡਰ ਖੋਲ੍ਹੇ ਆ। ਸੌ ਸਵਾ ਸੌ ਕਰੋੜ ਦੇ ਟੈਂਡਰ ਸੀ, ਦੋ ਢਾਈ ਕਰੋੜ ਰੁਪਈਆ ਲੈ ਕੇ ਰੱਜ ਗਏ ਅਫਸਰ ਤੇ ਕੋਈ ਪੁੱਛਣ ਵਾਲਾ ਕੋਈ ਵਾਲੀ ਵਾਰਸ ਨਹੀਂ। ਤੁਹਾਨੂੰ ਇਹ ਵੀ ਦੱਸ ਦਿਆਂ ਮੈਂ, ਇਦੋਂ ਪਹਿਲਾਂ ਸਰਕਾਰਾਂ 'ਚ ਇਹ ਨਹੀਂ ਹੋਇਆ। ਠੀਕ ਹੈ, ਅਫਸਰ ਪੈਸੇ ਲੈਂਦੇ ਸੀ, ਪਰ ਇਹ ਜੀ ਅੰਨੀ ਇੱਥੇ ਕਿਤੇ ਨਹੀਂ ਮੱਚੀ। ਹੁਣ ਵੀ ਉੱਥੇ ਫਿਰ ਵਿਸ਼ਵਾਸ ਵਾਲੀ ਗੱਲ ਆ ਗਈ, ਉਹੀ ਐਫੀਡੇਵਿਟ ਇੱਥੇ ਦਿੱਤਾ ਉਹਨਾਂ ਨੇ। ਪਹਿਲਾਂ ਤਾਂ ਮੰਡੀ ਬੋਰਡ ਆਪਣੇ ਖੰਨੇ ਨੇ ਖੋਲ੍ਹੇ, ਹੁਣ ਇੱਥੇ ਜਿਹੜੇ ਦੋ, ਇੱਕ ਸੀ ਟੂ ਹੈ, ਇੱਕ ਪ੍ਰਾਂਤਕ ਮੰਡਲ ਹੈ, ਇੱਥੇ ਉਹਨਾਂ ਦੇ ਟੈਂਡਰ ਖੁੱਲ੍ਹਣ ਵਾਲੇ ਹੈ। ਮੈਂ ਚਿੱਠੀ ਪੱਤਰ ਲਿਖਿਆ, ਸਭ ਕੁਛ ਧਿਆਨ 'ਚ ਲਿਆਂਦਾ ਵੀ ਆਹ ਜਿਹੜੇ ਟੈਂਡਰ ਹੈ ਇਹ ਖੁੱਲ੍ਹ ਨਹੀਂ ਸਕਦੇ, ਕਿਉਂਕਿ ਇਹਨਾਂ ਦਾ ਐਫੀਡੇਵਿਟ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਤੁਸੀਂ ਟੈਂਡਰ ਨਹੀਂ ਖੋਲ੍ਹ ਸਕਦੇ। ਪਰ ਇੱਥੇ ਇੱਕ ਐਕਸ਼ਨ ਹੈ, ਨਾਲ ਐਸੀ ਮਿਲ ਗਿਆ। ਪਹਿਲਾ ਐਸੀ ਸੀ ਜਿਹੜਾ, ਉਹ ਤਾਂ ਪੈਸੇ ਲੈ ਕੇ ਤੇ ਤਰਦਾ ਬਣਿਆ। ਹੁਣ ਨਵੇਂ ਐਸੀ ਆਏ ਹੈ, ਉਹ ਨਾਲ ਲੱਗ ਕੇ ਐਕਸ਼ਨ ਦੇ ਹਰੇਕ ਹਾਲਤ 'ਚ ਟੈਂਡਰ ਕੱਲ੍ਹ ਖੁੱਲ੍ਹ ਜਾਂਦੇ। ਜੇ ਮੈਂ ਉਹਨਾਂ ਨੂੰ ਕਹਿੰਦਾ ਨਾ ਵੀ ਮੈਂ ਪ੍ਰੈਸ ਨੂੰ ਸਭ ਕੁਛ ਦੱਸ ਰਿਹਾ ਵੀ ਕਿਵੇਂ ਤੁਸੀਂ ਕਾਨੂੰਨ ਛਿੱਕੇ ਤੇ ਟੰਗ ਰਹੇ ਹੋ, ਹੁਣ ਟੈਂਡਰ ਰੋਕੇ ਹੋਏ ਆ ਉਹਨਾਂ ਨੇ, ਕੱਲ੍ਹ ਤੱਕ ਇਹ ਵੀ ਟੈਂਡਰ ਖੋਲ੍ਹ ਸਕਦੇ ਆ। ਤਾਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਜਿਹੜੇ ਕੰਮ ਲਾਏ ਹੈ ਠੀਕ ਲਾਏ ਹੈ, ਸਾਡੇ ਨਾਲ ਇੱਕ ਮੀਟਿੰਗ ਤੁਸੀਂ ਕੀਤੀ ਸੀ, ਸਾਡੇ ਤਾਂ ਤੁਸੀਂ ਦੁੱਖ ਸੁਣਦੇ ਹੀ ਨਹੀਂ, ਤੁਸੀਂ ਤਾਂ ਉੱਤੇ ਕਹੀ ਜਾਂਦੇ ਕਰਪਸ਼ਨ ਖਤਮ ਹੈ। ਮੈਨੂੰ ਦੱਸੋ ਤੁਸੀਂ ਐਜ ਏ ਪ੍ਰਧਾਨ ਮੈਂ ਚੈਲੰਜ ਕਰਦਾ ਵੀ ਕਰਪਸ਼ਨ ਤਾਂ ਅੱਗੇ ਨਾਲੋਂ ਦੁੱਗਣੀ ਹੋ ਗਈ, ਕੋਈ ਅਫਸਰ ਨਹੀਂ ਪੈਸੇ ਛੱਡਦਾ, ਭੁੱਖੇ ਅੰਨੇ ਮੱਚੀ ਫਿਰਦੀ ਹੈ ਪੈਸੇ ਲੈਣ ਦੀ। ਤਾਂ ਸਾਡੀ ਬੇਨਤੀ ਹੈ ਵੀ ਤੁਸੀਂ ਵੀ ਐਕਸਨਾਂ ਤੋਂ ਪੁੱਛੋ, ਜੇ ਮੁੱਕਰਨਗੇ। ਪ੍ਰਾਪਰਟੀਆਂ ਲੈ ਲਈਆਂ ਐਕਸਨਾਂ ਨੇ, ਅੱਠ ਅੱਠ ਕਰੋੜ ਦੀਆਂ ਪ੍ਰਾਪਰਟੀਆਂ ਲੈ ਲਈਆਂ। ਮੈਂ ਹੁਣ ਨਾਂ ਨਹੀਂ ਨਸ਼ਰ ਕਰਨਾ ਚਾਹੁੰਦਾ, ਜੇ ਜਮ੍ਹਾਂ ਮੇਰੇ ਸਿਰ ਤੋਂ ਦੀ ਪਾਣੀ ਫਿਰ ਗਿਆ ਤੇ ਫਿਰ ਮੈਂ ਨਾਂ ਦੱਸੂਗਾ ਔਰ ਤੁਹਾਨੂੰ ਜਗ੍ਹਾ ਦੱਸੂਗਾ ਪੂਰੀ ਪਰਫੈਕਟ ਵੀ ਇੱਥੇ ਇੱਥੇ ਕਰਕੇ ਪੈਸੇ ਇਕੱਠੇ ਕਰਕੇ ਇੱਕ ਇੱਕ ਅਫਸਰ ਅੱਠ ਅੱਠ ਕਰੋੜ ਦੀ ਪ੍ਰਾਪਰਟੀ ਲੈ ਰਿਹਾ। ਤਾਂ ਦੱਸੋ ਠੇਕੇਦਾਰ ਕਿੱਧਰ ਨੂੰ ਜਾਣਗੇ? ਇੱਕ ਟੈਂਡਰ ਪਾਉਣ ਵਾਸਤੇ ਪੰਜਾਹ ਹਜ਼ਾਰ ਤੋਂ ਡੇਢ ਲੱਖ ਰੁਪਈਆ ਠੇਕੇਦਾਰ ਦਾ ਲੱਗ ਜਾਂਦਾ ਹੈ। ਤਾਂ ਠੇਕੇਦਾਰ ਦਾ ਹੱਥ ਜੋੜਨੀ ਹੈ, ਉਹ ਜਿਹੜਾ ਜੋ ਟੈਂਡਰ ਰੀਕਾਲ ਹੋ ਜਾਣਾ ਤੇ ਸਾਡਾ ਡੇਢ ਲੱਖ ਰੁਪਈਆ ਗਿਆ, ਤਾਂ ਫਿਰ ਅਸੀਂ ਤਾਂ ਹੱਥ ਜੋੜਨੀ ਹੈ ਵੀ ਟੈਂਡਰ ਰੀਕਾਲ ਨਾ ਕਰੋ, ਸਾਡਾ ਡੇਢ ਲੱਖ ਜਾਊਗਾ। ਵੀ ਠੇਕੇਦਾਰ ਕਹਿੰਦੇ ਜੋ ਦੇ ਦਿਓ ਲੱਖ, ਡੇਢ ਲੱਖ ਦਾ ਬਚੂਗਾ। ਇਹ ਬਲੈਕਮੇਲਾਂ ਬਹੁਤ ਵੱਡੇ ਪੱਧਰ 'ਤੇ ਚੱਲ ਰਹੀਆਂ, ਇਹਨਾਂ ਨੂੰ ਸਰਕਾਰ ਰੋਕੇ। ਹਜੇ ਤਾਂ ਹੱਦ ਇਸ ਗੱਲ ਦੀ ਰਹਿ ਗਈ ਵੀ ਇੱਕ ਅਫਸਰ ਮਿਨਿਸਟਰ ਦੇ ਪੈਸੇ ਮੰਗ ਰਿਹਾ ਸੀ, ਕਹਿੰਦਾ ਪੀਡਬਲਯੂ ਮਿਨਿਸਟਰ ਪੈਸੇ ਮੰਗਦਾ ਹੈ। ਪਰ ਜਦੋਂ ਅਸੀਂ ਇਹਦੀ ਅਹ, ਤਹਿ ਤੱਕ ਗਏ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀਗੀ, ਉਹ ਅਫਸਰ ਆਪ ਹੀ ਪੈਸੇ ਖਾਣ ਨੂੰ ਫਿਰਦਾ ਸੀਗਾ। ਅਸੀਂ ਰੋਕਿਆ, ਉਹਨੂੰ ਝਟਕਿਆ ਵੀ ਬਾਜ ਆ ਜਾ, ਤੂੰ ਬਹੁਤ ਪੈਸੇ ਖਾ ਲਏ, ਹੁਣ ਨਾ ਖਾ।
ਆਹਲੂਵਾਲੀਆ ਸਾਹਿਬ, ਤੁਸੀਂ ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ, ਤੁਹਾਡੇ ਕੋਲ ਬੇਸ ਕੀ ਹੈ ਇਸ ਗੱਲ ਦਾ ਜਿਹੜੇ ਵੀ ਤੁਸੀਂ ਲਾ ਰਹੇ ਹੋ?
ਜਦੋਂ ਕੋਈ ਏਜੰਸੀ ਇਹਨਾਂ ਨੂੰ ਇਨ- ਇਹਦੀ ਕੋਈ ਇਨਕੁਆਇਰੀ ਕਰੂਗੀ, ਕੱਲੇ ਕੱਲੇ ਠੇਕੇਦਾਰ ਕੋਲ ਜਾਊਗੀ, ਠੇਕੇਦਾਰ ਓਪਨ 'ਚ ਤਾਂ ਨਹੀਂ ਹੋਣਗੇ, ਤਾਂ ਉਹ ਠੇਕੇਦਾਰ ਖੁੱਲ੍ਹ ਕੇ ਦੱਸੂਗਾ, ਉਹਦਾ ਗੱਲ ਦੱਸੂਗਾ ਉਹ।
ਨਹੀਂ, ਐਵੀਡੈਂਸ ਕੀ ਹੋਏਗੀ?
ਜੇ ਤੁਸੀਂ ਨਹੀਂ ਦੱਸ ਰਹੇ ਤਾਂ ਠੇਕੇਦਾਰ ਇਕੱਲਾ ਕਿਉਂ ਦੱਸੂਗਾ ਜੀ? ਫਿਰ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਮਿਨਿਸਟਰ ਨੂੰ ਪਤਾ ਨਹੀਂ ਸੀ, ਮਿਨਿਸਟਰ ਕਹਿੰਦਾ ਮੈਂ ਮੰਗੇ ਨਹੀਂ, ਤੇ ਅਫਸਰ ਦੀ ਇੰਨੀ ਕਿਵੇਂ ਜੁਰਤ ਹੋ ਗਈ? ਕੀ ਇਹ ਜਿਹੜੇ ਟੈਂਡਰ ਨੇ, ਕੀ ਇਹ ਪੂਲ ਹੋਏ ਸੀਗੇ ਪਹਿਲਾਂ, ਜਾਂ ਕੋਈ ਬੰਦਾ ਇਹੋ ਜਿਹੀ ਵੀ ਗੱਲ ਸਾਹਮਣੇ ਆਈ ਹੈ ਵੀ ਉਹ ਬੰਦਾ ਜਿਹਨੂੰ ਟੈਂਡਰ ਨਿਕਲਿਆ ਉਹ ਇਕੱਲਾ ਹੀ ਪਾਸੇ ਹੋ ਗਿਆ ਤੁਹਾਡੇ ਤੋਂ? ਇਹੋ ਜਿਹੀ ਕੀ ਗੱਲ ਆਈ ਇਹਦੇ ਵਿੱਚ?
ਕੱਲਾ ਪਾਸੇ ਨਹੀਂ ਹੋਇਆ, ਟੈਂਡਰ ਕੋਈ ਪੂਲ ਨਹੀਂ ਹੋਈ ਸੀ, ਉਹਨੇ ਟੈਂਡਰ ਵੱਧ ਲੈਸ ਪਾਤੇ ਸੀ। ਚਲੋ ਪਾਤੇ ਸੀ, ਨਿਕਲੇ ਹੁਣ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਉੱਤੇ, ਪਰ ਕਾਗਜ਼ ਤਾਂ ਦੇਖਣੇ ਚਾਹੀਦੇ ਆ ਨਾ। ਉਹਨੇ ਕਾਗਜ਼ ਦੇਖੋ, ਜੇ ਕਾਗਜ਼ ਸਹੀ ਤਾਂ ਕੱਢ ਦਿਓ। ਜੇ ਇੱਕ ਐਫੀਡੇਵਿਟ 'ਚ ਲਿਖਿਆ ਵੀ ਜੇ ਸਾਨੂੰ ਕੋਈ ਕੰਮ ਲੁਕੋਜੇ, ਕੰਸੀਲਡ ਲਫ਼ਜ਼ ਹੈ, ਜੇ ਅਸੀਂ ਕੰਮ ਕੋਈ ਲੁਕੋਜੇ ਜਾਂ ਅਸੀਂ ਝੂਠ ਮਾਰੀਏ ਤਾਂ ਸਾਨੂੰ ਡੀਬਾਰ ਕੀਤਾ ਜਾਵੇ, ਬਲੈਕਲਿਸਟ ਕੀਤਾ ਜਾਵੇ ਤੇ ਸਾਰੇ ਟੈਂਡਰ ਰੱਦ ਕੀਤੇ ਜਾਣ। ਉਹਨਾਂ ਨੇ ਪੰਦਰਾਂ ਕਰੋੜ ਦੇ ਕੰਮ ਟੈਂਡਰ 'ਚ ਦੱਸੇ ਨਹੀਂ, ਤਾਂ ਜੇ ਦੱਸੇ ਹੁੰਦੇ ਸਾਨੂੰ ਕੋਈ ਇਤਰਾਜ਼ ਨਹੀਂ। ਅੱਗੇ ਵੀ ਅਠਾਈ ਅਠਾਈ ਪਰਸੈਂਟ ਉਹਨਾਂ ਨੂੰ ਉੱਥੇ ਪਰ ਨੂੰ ਕੰਮ ਮਿਲੇ ਹੀ ਹੈ। ਪੂਲ ਦੀ ਗੱਲ ਹੈ ਜਿਹੜੀ, ਅਸੀਂ ਪਾਏ ਸੀ ਕੰਮ ਚਾਰ ਤੋਂ ਪੰਜ ਪਰਸੈਂਟ ਕੰਮ ਪਏ ਸੀਗੇ, ਕਿਤੇ ਪੰਜ ਸੀ, ਕਿਤੇ ਛੇ ਸੀ। ਜੇ ਪੂਲ ਹੋਵੇ ਤਾਂ ਉੱਥੇ ਦੋ ਢਾਈ ਪਰਸੈਂਟ ਕੰਮ ਜਾਂਦੀ ਹੈ। ਛੇ ਪਰਸੈਂਟ ਸੀਗਾ ਤੇ ਛੇ ਤੋਂ ਵੀ ਦਸ ਕਰਾਉਂਦੇ ਸੀਗੇ ਤੇ ਫਿਰ ਇਹਨਾਂ ਨੇ ਕੰਮ ਲੈ ਦੇ ਕੇ ਅਲਾਟ ਕੀਤੇ।
ਇਹ ਕਿਵੇਂ ਜਿਹੜਾ ਆਨਲਾਈਨ ਫਿਰ ਕਿਵੇਂ ਪਹਿਲਾਂ ਇਹ ਪਹਿਲਾਂ ਤੁਹਾਨੂੰ ਆਖਿਆ ਵੀ ਇੰਨਾ ਡਾਊਨ ਪਾਉਣਾ ਤੁਸੀਂ ਕਿ ਚੱਲਦੇ
ਕੀ ਲਾ- ਲੱਗਦਾ
ਨਹੀਂ ਨਹੀਂ, ਜਦੋਂ ਬੈੱਡ ਖੁੱਲ੍ਹ ਜਾਂਦੀ ਹੈ, ਜਦੋਂ ਬੈੱਡ ਇਹ ਚਿੱਠੀਆਂ ਕੱਢ ਦਿੰਦੇ ਆ ਵੀ ਟੈਂਡਰ ਡਾਊਨ ਕਰੋ।
ਬਿੱਡ ਦੇ ਵਿੱਚ ਡਾਊਨ? ਠੀਕ ਹੈ।
ਫਿਰ ਜਦੋਂ ਟੈਂ- ਅਸੀਂ ਚਿੱਠੀ ਅਹ, ਜਵਾਬ ਦੇਣ ਵਾਸਤੇ ਜਾਂਦੇ ਹਾਂ ਵੀ ਟੈਂਡਰ ਤਾਂ ਆਨਲਾਈਨ ਵੀ ਨਿਕਲੇ, ਇਹ ਕਹਿੰਦੇ ਨਹੀਂ, ਉੱਤੋਂ ਤੁਹਾਨੂੰ ਹਦਾਇਤ ਹੈ, ਫਿਰ ਅਸੀਂ ਟੈਂਡਰ ਰੀਕਾਲ ਕਰਾਂਗੇ, ਤੁਹਾਡੇ ਇੰਨੇ ਟੈਂਡਰ ਹੈ, ਤੇ ਨਹੀਂ ਤਾਂ ਫਿਰ ਉੱਤੇ ਅਸੀਂ ਕਨਵੈਂਸ ਕਰਾਂਗੇ, ਤੁਹਾਨੂੰ ਪੈਸੇ ਦਿਓ।
ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਅਧਿਕਾਰੀ ਕਰੀ ਜਾਂਦੇ ਆ, ਤੁਸੀਂ ਸਰਕਾਰ ਤੱਕ ਨਹੀਂ ਗੱਲ ਪਹੁੰਚਾਈ ਤੇ ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਆ ਕਿ ਭ੍ਰਿਸ਼ਟਾਚਾਰ ਖਤਮ ਕਰਨਾ, ਭ੍ਰਿਸ਼ਟਾਚਾਰੀ ਇੰਨੇ ਫੜ ਲਏ, ਥਾਂ ਥਾਂ ਤੇ ਬੋਰਡ ਲੱਗੇ ਹੁੰਦੇ ਆ, ਤੁਸੀਂ ਸਰਕਾਰ ਤੱਕ ਕੋਈ ਗੱਲ ਨਹੀਂ ਪਹੁੰਚਾ ਰਹੇ, ਕੀ ਕਾਰਨ ਕੀ ਹੈਗਾ? ਕਿੱਥੇ ਜੇ ਕੀ ਅਧਿਕਾਰੀ ਸਰਕਾਰ ਨਾਲ ਮਿਲੇ ਆ, ਸਰਕਾਰ ਦੇ ਕਹਿਣ ਤੇ ਹੋ ਰਿਹਾ ਜੋ?
ਜਿਹੜੇ ਟੈਂ ਦੇਖੋ, ਸਰਕਾਰ ਤੇ ਗੱਲ ਪਹੁੰਚਾਉਣ ਦਾ ਇੱਕੋ ਜਰੀਆ ਹੁੰਦਾ, ਤੁਸੀਂ ਸਾਰੇ ਭਰਾ ਪ੍ਰੈਸ, ਤੇ ਅੱਜ ਮੈਂ ਬੈਠਾ ਸਰਕਾਰ ਤੱਕ ਗੱਲ ਪਹੁੰਚਾਉਣ ਵਾਸਤੇ ਹੀ ਬੈਠਾ, ਜਿਹੜਾ ਮੈਂ ਐਡਾ ਵੱਡਾ ਗੱਲਾਂ ਕਹਿ ਰਹੇ ਹਾਂ, ਤੇ ਮੈਂ ਤਾਂ ਚੈਲੰਜ ਕਰਦਾ ਵੀ ਜੇ ਮੈਂ ਗਲਤ ਹਾਂ ਤਾਂ ਕੋਈ ਅਫਸਰ ਮੇਰੇ ਤੇ ਕਾਨੂੰਨੀ ਕਾਰਵਾਈ ਕਰ ਲੇ, ਜੇ ਮੈਂ ਸਹੀ ਹਾਂ ਤਾਂ ਮੈਂ ਇੱਕ ਇੱਕ ਪੁਆਇੰਟ ਦੱਸੂੰਗਾ, ਜਿਹਦੇ ਮੈਂ ਜਾਇਦਾਦ ਦੀ ਗੱਲ ਕੀਤੀ ਹੈ ਮੈਂ ਉਹ ਵੀ ਦੱਸੂੰਗਾ ਵੀ ਕਿੱਥੇ ਲਈ ਹੈ। ਜਿਹੜਾ ਪਰ
ਕੋਈ ਜ਼ਿਆਦਾ ਕਿਸ ਅਧਿਕਾਰੀ ਕਿਸ ਲੈਵਲ ਦਾ ਹੈਗਾ ਜਿਹਦਾ ਜ਼ਿਆਦਾ ਕੋਈ ਐਕਸੀਅਨ ਲੈਵਲ ਦਾ, ਐਸਡੀਓ ਲੈਵਲ ਦਾ, ਜੇਈ ਲੈਵਲ?
ਐਕਸ਼ਨ ਲੈਵਲ ਦਾ ਹੋਊਗਾ,
ਅੱਛਾ, ਐਕਸੀਅਨ ਲੈਵਲ ਦੇ ਅਧਿਕਾਰੀ ਨੇ।
ਪਰ ਉਹ ਐਂ ਹੁੰਦਾ ਵੀ ਹਜੇ ਤੱਕ ਆਪਾਂ, ਮੈਂ ਇੰਨੀ ਦੂਰ ਨਹੀਂ ਜਾਣਾ, ਉਹਦਾ ਮੈਂ ਤੁਹਾਨੂੰ ਦੱਸਤਾ, ਅਗਲੇ ਕੰਨ ਹੋ ਗਏ, ਪਰ ਸਰਕਾਰ ਤੱਕ ਜਿਹੜਾ ਪਹੁੰਚਾਉਂਦਾ, ਮੈਂ ਚਿੱਠੀਆਂ ਪੱਤਰ ਵੀ ਉਹਨੂੰ ਲਿਖੇ ਹੈ ਵੀ ਤੁਸੀਂ ਟੈਂਡਰ ਗਲਤ ਖੋਲ੍ਹ ਰਹੇ ਹੋ। ਇੱਕ ਦਸ ਚਿੱਠੀਆਂ ਮੈਂ ਲਿਖੀਆਂ ਉਹਨਾਂ ਨੂੰ, ਮੇਰੇ ਕੋਲ ਇਹ ਇਹ 'ਚ ਮੋਬਾਈਲ 'ਚ ਹੈਗੇ ਮੇਰੇ ਚਿੱਠੀਆਂ, ਜਵਾਬ ਹੈਗੇ ਉਹਨਾਂ ਦੇ ਵੀ ਤੁਸੀਂ ਟੈਂਡਰ ਮੇਰੇ ਗਲਤ ਖੋਲ੍ਹ ਰਹੇ ਹੋ।
ਇਹ ਕਿਹੜੇ ਕਿਹੜੇ ਕੰਮਾਂ ਦੇ ਟੈਂਡਰ?
ਅਖੇ ਜੀ ਅਸੀਂ ਟੈਂਡਰ ਤਾਂ ਖੋਲ੍ਹ ਰਹੇ ਹਾਂ, ਕਾਨੂੰਨਾਂ ਨੂੰ ਛਿੱਕੇ ਟੰਗ ਕੇ ਤਾਂ ਵੀ ਇਹ 'ਚ ਸਰਕਾਰ ਨੂੰ ਦਸ ਕਰੋੜ ਦਾ ਫਾਇਦਾ ਹੁੰਦਾ। ਜੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਦਸ ਕਰੋੜ ਦਾ ਫਾਇਦਾ ਕਰਨਾ ਤਾਂ ਫਿਰ ਅਫਸਰ ਨੂੰ ਮੈਂ ਕਿਹਾ ਤੂੰ ਫੀਮ ਵੇਚ ਕੇ ਸਰਕਾਰ ਨੂੰ ਪੈਸੇ ਦੇ ਦੇ, ਕੁਛ ਤਾਂ ਬਾਹਲੇ ਪੈਸੇ। ਜੇ ਕਾਨੂੰਨ ਹੀ ਨਹੀਂ ਮੰਨਣੇ ਆਪਾਂ ਤੇ ਫਿਰ ਤਾਂ ਕੋਈ ਦੋ ਨੰਬਰ ਦਾ ਕੰਮ ਕਰ ਲਓ, ਤੇ ਫਿਰ ਸਰਕਾਰ ਤੋਂ ਉਮੀਦ ਕਰਦੇ ਵੀ ਤੁਸੀਂ ਆਪਦੇ ਦਫ਼ਤਰ 'ਚ ਫੀਮ ਦਸ ਪੰਦਰਾਂ ਕਿਲੋ ਵੇਚ ਦਿਆ ਕਰ ਰੋਜ਼ ਦੀ, ਨਾਲੇ ਸੁੱਧ ਵੇਚਦੀ ਹੈ ਤੇ ਸਰਕਾਰ ਅਮੀਰ ਹੋ ਜੂਗੀ। ਕਾਨੂੰਨ ਜੇ ਆਪਾਂ ਛਿੱਕੇ ਟੰਗ ਕੇ ਪਾਸੇ ਰੱਖ ਕੇ ਕਾਨੂੰਨਾਂ ਨੂੰ ਗੱਲ ਕਰਨੀ ਹੈ ਫਿਰ ਤਾਂ ਕੋਈ ਗੱਲ ਨਹੀਂ ਸਰਕਾਰ ਦੇ ਫਾਇਦੇ ਦੀ, ਆਪਦੇ ਹਿੱਤ ਵਾਸਤੇ। ਜੇ ਆਪਾਂ ਆਪਦੇ ਲਾਲਚ ਵਾਸਤੇ ਸਰਕਾਰ ਦੇ ਫਾਇਦੇ ਦੀ ਗੱਲ ਕਰਾਂਗੇ ਤਾਂ ਇਹ ਕਿਸੇ ਪਾਸਿਓਂ ਵੀ ਚੰਗੀ ਗੱਲ ਨਹੀਂ।
ਇਹ ਕਿਹੜੇ ਕਿਹੜੇ ਮਹਿਕਮੇ ਦੇ ਟੈਂਡਰ ਸੀਗੇ ਜੀ?
ਮੰਡੀ ਬੋਰਡ ਤੇ ਬੀ ਐਂਡ ਆਰ ਐ ਨਹੀਂ ਸਾਰੇ ਅਫਸਰ ਮਾੜੇ ਐ। ਇੱਕ ਇੱਕ ਸਾਡੇ ਸੀ ਟੂ ਚ ਹਮੇਸ਼ ਮਿੱਤਲ ਜੀ ਹੈ, ਨਵੇਂ ਆਇਆ, ਨਾਲੇ ਟੈਂਡਰ ਹੁਣ ਲੱਗੇ ਹੀ ਹੈ। ਤਾਂ ਉਸ ਅਫਸਰ ਦਾ ਮੈਨੂੰ ਲੱਗਦਾ ਸਿਰਫ ਕੰਮ ਵਧੀਆ ਕੰਮ ਕਰਾਉਣ ਤੱਕ ਮਤਲਬ ਹੈ, ਪੈਸੇ ਤੇ ਉਸ ਦਾ ਕੋਈ ਮਤਲਬ ਨਹੀਂ। ਐਂ ਹਰੇਕ ਨੂੰ ਕਹਿ ਵੀ ਨਹੀਂ ਜਾਂਦਾ, ਜਿਹੜਾ ਇਮਾਨਦਾਰ ਹੋਊਗਾ ਤਾਂ ਇਮਾਨਦਾਰ ਹੀ ਹੈ, ਜਿਹੜਾ ਕਰਪਟ ਹੈ ਤਾਂ ਕਰਪਟ ਹੀ ਹੈ।
ਠੀਕ ਹੈ ਜੀ। ਅੱਛਾ, ਜਿਹੜਾ ਮਾਈਨਿੰਗ ਦੀ ਗੱਲ ਚੱਲ ਰਹੀ ਹੈ, ਜਿਹੜਾ ਤੁਸੀਂ ਭਰਤ ਪਾਉਣੇ ਹੋ ਜੀ ਸੜਕਾਂ ਦੇ ਉੱਤੇ, ਕੋਈ ਵੀ ਅਰਥ ਫਿਲਿੰਗ ਕਰਦੇ ਹੋ, ਇਹਦੀ ਫਿਰ ਕੀ ਅੱਡ ਕੀ ਹੁੰਦਾ ਸਪੈਸੀਫਿਕੇਸ਼ਨ ਵੀ ਕਿੱਥੋਂ ਮਿੱਟੀ ਲਿਆਉਣੀ ਹੈ, ਕਿੰਨੀ ਤੁਸੀਂ ਉਹ ਭਰਨੀ ਹੈ, ਕਿੰਨਾ ਉਹਨਾਂ ਦਾ ਤੁਸੀਂ ਆਹ ਜਿਹੜਾ ਤੁਸੀਂ ਅਰਥ ਫਿਲਿੰਗ ਕਰਦੇ ਹੋ, ਕੋਈ ਵੀ ਸੜਕ ਦੇ ਵਿੱਚ ਮਿੱਟੀ ਪਾਉਣੇ ਹੋ ਜਾਂ ਉੱਚੀ ਚੱਕਣੀ ਹੈ, ਕੁਛ ਵੀ ਚੱਕਣੀ ਹੈ, ਉਹ ਮਿੱਟੀ ਜਿਹੜੀ ਹੈ ਉਹ ਕੀ ਪਰਮਿਸ਼ਨ ਹੁੰਦੀ ਹੈ ਉਹਦੀ ਮਾਈਨਿੰਗ ਦੀ ਤੁਹਾਡੇ ਕੋਲੇ ਜਾਂ ਕੀ ਹੁੰਦਾ?
ਇੱਕ ਮਿੰਟ ਜੀ, ਇੱਕ ਮਿੰਟ, ਕਿਵੇਂ ਦੁਬਾਰਾ ਦੱਸੋ, ਦੁਬਾਰਾ ਦੱਸੋ। ਅਸੀਂ ਮਿੱਟੀ ਪਾਉਣੀ ਹੀ ਨਹੀਂ ਹੁੰਦੀ। ਜਿਹੜੀਆਂ ਪੇਂਡੂ ਲਿੰਕ ਰੋਡ ਸੜਕਾਂ, ਉਹਦੇ ਤੇ ਮਿੱਟੀ ਪਾਉਣੀ ਹੁੰਦੀ ਹੈ। ਜਿੰਨੇ ਪਿੰਡਾਂ ਵਿੱਚ ਦੀ ਸੜਕ ਨਿਕਲੂਗੀ ਹਰੇਕ ਸਰਪੰਚ ਨੇ। ਇਹ ਪਹਿਲਾਂ ਤੁਹਾਨੂੰ ਇੱਕ ਵਾਰੀ ਪਹਿਲਾਂ ਵੀ ਇੰਟਰਵਿਊ ਦਿੱਤੀ ਸੀ, ਵਾਰੀ ਵਾਰੀ ਕਹਿਣ ਦਾ ਫਾਇਦਾ ਨਹੀਂ ਵੀ ਇਹ ਪੁਰਾਣੀਆਂ ਗੱਲਾਂ ਹੋ ਗਈਆਂ। ਹੁਣ ਮਿੱਟੀ ਹਜ਼ਾਰ ਰੁਪਏ ਟਰਾਲੀ ਹੈ, ਹੁਣ ਕੋਈ ਸਰਪੰਚ ਪਾਉਂਦਾ ਨਹੀਂ। ਮੇਰੀ ਸੱਤ ਅੱਠ ਮਹੀਨੇ ਪਹਿਲਾਂ ਜਦੋਂ ਤੁਹਾਨੂੰ ਮੈਂ ਦੱਸਿਆ ਸੀ, ਮੇਰੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਸੀ, ਮੈਂ ਕਿਹਾ ਸੀ ਵੀ ਸਾਨੂੰ ਮਿੱਟੀ ਦਿਓ, ਤਾਂ ਮਿੱਟੀ ਉਹਨਾਂ ਨਹੀਂ ਦਿੱਤੀ, ਪਿੰਡ ਵਾਲੇ ਪਾਉਂਦੇ ਹੀ ਨਹੀਂ, ਰਸਤੇ ਇਹਨਾਂ ਨੇ ਪੂਰੇ ਨਹੀਂ ਕੀਤੇ, ਮਟੀਰੀਅਲ ਉਨਾ ਹੀ ਹੈ, ਤਾਂ ਸੜਕਾਂ ਉਸ ਹਿਸਾਬ ਨਾਲ ਨਹੀਂ ਬਣ ਰਹੀਆਂ। ਉਸ ਤੋਂ ਵਧੀਆ ਸੜਕਾਂ ਜਿਵੇਂ ਕਹਿੰਦੇ ਆ, ਮੈਂ ਤੁਹਾਨੂੰ ਦੱਸੂਗਾ ਸਾਰਾ, ਇੱਕ ਮਿੰਟ ਮੈਨੂੰ ਹੋ ਪਾਇਆ ਹੁੰਦਾ ਦੇਖ ਲੈਂਦੇ ਹੋ।
ਪ੍ਰਧਾਨ ਜੀ, ਕਿ ਸਰਕਾਰ ਨੇ ਕਹਿੰਦੇ ਫਲਾਈਂਗ ਸਕੁਆਡ ਵੀ ਬਣਾਈ ਹੈ।
ਹੁਣ ਆਪਾਂ ਫਲੈਂਕ ਰੋਡ ਦੀ ਗੱਲ ਕਰ ਲੈਣੀ ਹੈ।
ਉਹ ਕਹਿੰਦੇ ਜੇ ਬਠਿੰਡੇ ਵਾਲੇ ਫਰੀਦਕੋਟ ਚੈੱਕ ਕਰੂਗੇ, ਫਰੀਦਕੋਟ ਵਾਲਾ ਹੋਰ।
ਨਹੀਂ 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 ਨਹੀਂ, ਇਸ ਤਰ੍ਹਾਂ ਬਿਲਕੁਲ ਇਹ ਗਲਤ ਹੈ। ਇਹਨਾਂ ਨੇ ਮੰਡੀ ਬੋਰਡ ਦੇ ਦੋ ਤਿੰਨ ਐਕਸ਼ਨ ਲੈ ਲਏ, ਐਸਸੀ ਲੈ ਲਏ, ਉਹ ਮੰਡੀ ਬੋਰਡ 'ਚ ਚੈੱਕ ਕਰਨਗੇ। ਬੀ ਐਂਡ ਆਰ ਦੇ ਦੋ ਐਸਸੀ ਲੈ ਲਏ, ਉੱਥੇ ਚੈੱਕ ਕਰਨਗੇ। ਮੈਂ ਸਮਝਦਾ ਇਹ ਇੱਕ ਆਪਾਂ ਐਡਵਰਟਾਈਜ਼ਮੈਂਟ ਨਹੀਂ ਕਰਨੀ ਹੁੰਦੀ, ਕੀ ਕਹਿੰਦੇ ਉਹਨੂੰ, ਆਪਾਂ ਇੱਕ
ਓਏ ਹੈਲੋ,
ਮਸ਼ਹੂਰੀ ਕਰਨੀ।
ਮਸ਼ਹੂਰੀ ਕਰਨ ਤੋਂ ਉੱਤੇ ਕੁਛ ਨਹੀਂ। ਕਿਉਂਕਿ ਦੇਖੋ, ਸ਼ੁਰੂ ਤੋਂ ਲੱਗ ਜਾਓ, ਜੇਈ ਹੈ, ਐਸਡੀਓ ਹੈ, ਐਕਸ਼ਨ ਇੱਥੇ ਬੈਠੇ ਹੈ, ਐਸਸੀ ਇੱਥੇ ਬੈਠਾ ਹੈ। ਜੇ ਇਹ ਚਾਰੇ ਅਫਸਰ ਸਰਕਾਰ ਦਾ ਡਰ ਨਹੀਂ ਮੰਨਦੇ, ਜ਼ਿਲ੍ਹੇ ਦੀਆਂ ਪੋਸਟਾਂ ਤੇ ਬੈਠੇ ਹੈ, ਤੇ ਸਰਕਾਰ ਇਹਨਾਂ ਤੋਂ ਕੰਮ ਨਹੀਂ ਕਰਾ ਸਕਦੀ, ਉੱਤੇ ਫਿਰ ਕੁਆਲਿਟੀ ਕੰਟਰੋਲ ਬੈਠਾ ਹੈ, ਸਰਕਾਰੀ ਕੁਆਲਿਟੀ ਕੰਟਰੋਲ, ਐਡੀ ਵੱਡੀ ਮਸ਼ੀਨ ਕਰੋੜਾਂ ਦੀ ਲੱਗੀ ਹੈ ਪਟਿਆਲੇ। ਜੇ ਇਹ ਨਹੀਂ ਕੰਮ ਕਰਾ ਸਕਦੇ, ਸਰਕਾਰ ਦੇ ਵੱਸ 'ਚ ਨਹੀਂ, ਤੇ ਫਿਰ ਤਾਂ ਮੈਂ ਸਮਝਦਾ ਵੀ ਜਿਹੜਾ ਡਫਾਂਗ ਹੈ ਇਹਦੇ ਉੱਤੇ ਕੁਛ ਨਹੀਂ ਹੈ। ਅਫਸਰ ਤਾਂ ਉਹੀ ਹੈ, ਮੰਡੀ ਬੋਰਡ ਦਾ ਵੀ ਇੱਥੇ ਉਹੀ ਹੈ, ਉਹ ਬਦਲ ਬਦਲ ਕੇ ਬਠਿੰਡੇ, ਉੱਥੇ ਇੱਥੇ ਮੰਡੀ ਬੋਰਡ ਬਠਿੰਡਾ ਲੱਗ ਜੂਗਾ ਜਾਂ ਬਠਿੰਡਾ ਕਿਤੇ ਪਟਿਆਲੇ ਲੱਗ ਜੂਗਾ, ਤੇ ਉਹੀ ਉੱਤੇ ਫਲੈਂਗ ਬਣਾਤਾ। ਇਹ ਤਾਂ ਐਂ ਹੋ ਗਿਆ ਵੀ ਜੇ ਆਪਾਂ ਵਿਜੀਲੈਂਸ ਤੇ ਵਿਜੀਲੈਂਸ ਲਾ ਦਈਏ, ਇਹ ਤਾਂ ਇਹਨਾਂ ਨੇ ਕੰਮ ਕੀਤਾ ਸਟੰਟ ਵਿੱਚ ਤਾਂ ਕੁਛ ਨਹੀਂ।
ਕਹਿੰਦੇ ਕਰਪਸ਼ਨ ਘੱਟ ਕਰਪਸ਼ਨ ਘਟੂ ਇਹਦੇ ਨਾਲ, ਜਿਵੇਂ ਅੱਗੇ ਕਈ ਵਾਰ ਠੇਕੇਦਾਰ ਮਾੜਾ ਕੰਮ ਬੰਦ ਕਰ ਲੈਂਦੇ ਆ, ਉਹਨਾਂ ਕਹਿੰਦੇ ਸਰਕਾਰ ਕਹਿੰਦੀ ਤਾਂ ਲਾਇਆ ਇਹ।
ਹਾਂਜੀ, ਇਹਦਾ ਮਤਲਬ ਫਿਰ ਵੀ ਇਹਦਾ ਮੰਨਣ ਫਿਰ ਸਾਰਿਆਂ ਨੂੰ ਐਕਸ਼ਨ ਜੇਈ ਤੇ ਐਸਡੀਓ ਨੂੰ ਸਸਪੈਂਡ ਕਰ ਦੇਣ ਵੀ ਮਾੜਾ ਕੰਮ ਕਰਾਉਂਦੇ ਸੀ। ਉਹ ਸਸਪੈਂਡ ਕਰਕੇ ਨਵੇਂ ਅਫਸਰ ਲਾ ਕੇ ਫਿਰ ਕਿਸੇ ਹੋਰ ਵੀ ਜਾਂ ਫਿਰ ਵਿਜੀਲੈਂਸ ਤੋਂ ਲਾਉਂਦੇ, ਅਸੀਂ ਮੰਨਦੇ ਇਹ ਵਿਜੀਲੈਂਸ ਡਿਪਾਰਟਮੈਂਟ ਚੋਂ ਲੱਗਦੀ ਤਾਂ ਅਸੀਂ ਕਹਿੰਦੇ ਵੀ ਠੀਕ ਹੈ, ਹੁਣ ਸ਼ਿਕੰਜਾ ਕੱਸਿਆ ਜਾਊਗਾ। ਮਹਿਕਮੇ ਦੇ ਅਫਸਰ ਲਾਤੇ, ਮਹਿਕਮੇ ਦੇ ਅਫਸਰ ਪਹਿਲੇ ਚੈੱਕ ਕਰੀ ਜਾਂਦੇ ਉੱਥੇ।
ਇਹਦਾ ਕੀ ਫਰਕ ਕੀ ਪੈਂਦਾ, ਤੁਹਾਨੂੰ ਕੋਈ ਲੱਗਦਾ ਫਰਕ ਪਊ ਇਹਦੇ ਨਾਲ ਕੁਛ?
ਇਹਦੇ ਨਾਲ ਜਿਹੜਾ ਕਾਰਾਂ ਦਾ ਸਰਕਾਰ ਦਾ ਤੇਲ ਮੱਚੂਗਾ ਤੇ ਇੱਥੇ ਬੈਠੇ ਅਫਸਰ ਨੂੰ ਹਰਾਸਮੈਂਟ ਹੋਊਗੀ, ਇਹ ਤੋਂ ਬਾਅਦ ਕੁਛ ਨਹੀਂ। ਸੜਕਾਂ ਇੱਕ ਠੇਕੇਦਾਰ ਦੀ ਪੰਜ ਸਾਲ ਦੀ ਹੁਣ ਮੇਨਟੇਨੈਂਸ ਹੈ, ਸਾਰੇ ਸੜਕ ਜਿੰਨੇ ਦੀ ਕਰ ਰਹੇ ਹੈ, ਪੰਜ ਸਾਲ ਜੇ ਟੁੱਟ ਜੂ, ਸਾਡੀਆਂ ਬੈਂਕ ਗਰੰਟੀ ਉੱਥੇ ਪਈਆਂ। ਜੇ ਕਰੋੜ ਦਾ ਕੰਮ ਹੈ ਤਾਂ ਪੰਜ ਲੱਖ ਦੀ ਬੈਂਕ ਗਰੰਟੀ ਪਈ ਹੈ ਤੇ ਪੰਜ ਲੱਖ ਦੀ ਸਾਡੀ ਇਨਵੈਸਟਮੈਂਟ ਹੋ ਜਾਂਦੀ ਹੈ, ਦਸ ਲੱਖ ਰੁਪਇਆ ਸਾਡਾ ਪਿਆ ਹੈ। ਠੀਕ ਹੈ ਜੀ, ਪੰਜ ਸਾਲ ਦੀ ਸਾਡੀ ਮੇਨਟੇਨੈਂਸ ਹੈ। ਜੇ ਸਾਡੀ ਪੰਜ ਸਾਲ ਅਸੀਂ ਤੁਹਾਨੂੰ ਸੜਕ ਬਣਾ ਕੇ ਦੇਣੀ ਹੈ ਤਾਂ ਫਿਰ ਇਹਦਾ ਡਿਫਾਂਗ ਕਰਨ ਦੀ ਕੀ ਲੋੜ ਹੈ? ਅਸੀਂ ਪੰਜ ਸਾਲ ਬੈਠੇ ਹਾਂ ਨਾ, ਜੇ ਨਹੀਂ ਅਸੀਂ ਸੜਕ ਸਾਡੀ ਟੁੱਟਦੀ ਹੈ, ਸਾਡੇ ਪੈਸੇ ਜ਼ਬਤ ਕਰੋ ਤੇ ਕਿਸੇ ਨੂੰ ਹੋਰ ਠੇਕਾ ਦਿਓ, ਉਹ ਬਣਾਉਣਗੇ। ਤਾਂ ਫਿਰ ਆਹ ਡਿਫਾਂਗ ਦੀ ਤਾਂ ਮੈਂ ਲੋੜ ਸਮਝਦਾ ਨਹੀਂ ਸੀਗਾ। ਫਿਰ ਇਹ ਤਾਂ ਮੈਂ ਸਮਝਦਾ ਵੀ ਜੇ ਅਫਸਰ ਇੱਥੇ ਬੈਠੇ ਹੈ, ਐਕਸ਼ਨ ਹੋਇਆ, ਐਸ ਡੀ ਹੋਇਆ, ਠੀਕ ਹੈ, ਇਹ ਤਾਂ ਉਹਨਾਂ ਦੇ ਮੂੰਹ ਤੇ ਚਪੇੜੀ ਇੱਕ ਤਰ੍ਹਾਂ ਦੀ ਵੀ ਤੁਸੀਂ ਸਾਰੇ ਕਰਪਟ ਹੋ, ਤੁਹਾਡੇ ਉੱਤੇ ਹੋਰ ਲਾਤਾ। ਇਹ ਤੁਸੀਂ ਆਪ ਦੱਸੋ ਵੀ ਮੈਂ ਗਲਤ ਕੋਈ ਕਹਿੰਦਾ ਜਾਂ ਜਦ ਮੈਂ ਸਾਰੇ ਅਫਸਰਾਂ ਨੂੰ ਚੱਕ ਦੇਣ, ਕਰਪਟ ਅਫਸਰਾਂ ਨੂੰ, ਤਾਂ ਕਰਕੇ ਇਹਦਾ ਕੋਈ ਫਾਇਦਾ ਨਹੀਂ।
ਠੇਕੇਦਾਰਾਂ ਤੇ ਕੀ ਪ੍ਰੈਸ਼ਰ ਹੈ ਇਸ ਚੀਜ਼ ਦਾ?
ਠੇਕੇਦਾਰ ਆਮ ਸਿੰਪਲ ਕੰਮ ਕਰ ਰਿਹਾ, ਠੇਕੇਦਾਰ ਕੋਈ ਪ੍ਰੈਸ਼ਰ ਨਹੀਂ। ਪਹਿਲਾਂ ਵੀ ਚੈੱਕ ਹੁੰਦੀ ਸੀ। ਇੱਕ ਇੱਕ ਥਰਡ ਪਾਰਟੀ ਲੱਗੀ ਹੋਈ ਹੈ, ਟੈਂਡਰ ਨਿਕਲਿਆ ਉਹਦਾ ਕਰੋੜਾਂ ਰੁਪਈਆ। ਪਾਰਟੀ ਜਿਵੇਂ ਏਜੰਸੀ, ਬਾਹਰ ਦੀ ਏਜੰਸੀ, ਜਿਵੇਂ ਆਪਣੇ ਇੱਥੇ ਗਲੋਬਲ ਵਾਲੇ ਹੈ, ਇੱਕ ਆਹ ਕਿਹੜੇ ਇੱਥੇ ਆਹ ਪੁਲ ਥੱਲੇ ਜੀਓ ਮੀਡੀਆ ਵਾਲੇ ਲੱਗੇ ਆ, ਤੇ ਇਹ ਤਾਂ ਆਲਰੇਡੀ ਚੈੱਕ ਕਰ ਰਹੇ ਆ।
ਜੀਓ।
ਜੇ ਸਰਕਾਰ ਦੇ ਐਕਸ਼ਨ ਵੀ ਵਿਕ ਜੂ, ਐਸਡੀ ਵੀ ਵਿਕ ਜੂ, ਇਹ ਥਰਡ ਪਾਰਟੀ ਵੀ ਵਿਕ ਜੂ, ਤੇ ਫਿਰ ਮੈਂ ਸਮਝਦਾ ਵੀ ਇਹਨਾਂ ਦਾ ਫਲੈਂਗ ਸਕੋਡ ਵੀ ਨਹੀਂ ਫਿਰ। ਠੀਕ ਹੈ ਕਿ ਠੀਕ ਹੈ? ਫਿਰ ਐਵੇਂ ਡਫਾਂਗ, ਇਹ ਡਫਾਂਗ ਮਸ਼ਹੂਰੀ ਦੇ ਉੱਤੇ ਕੁਛ ਨਹੀਂ ਹੈ, ਇਹ ਸਿਰਫ ਮਸ਼ਹੂਰੀ ਹੈ ਤੇ ਸਰਕਾਰ ਦਾ ਜਿਹੜਾ ਕਾਰਾਂ ਤੇਲ ਮੱਚੂਗਾ ਉਹ ਹੈ, ਤੇ ਇਹਦੇ ਉੱਤੇ ਕੁਛ ਨਹੀਂ ਹੈਗਾ।
अच्छा तारा सिंह जी, जैसे कारपोरेशन अभी कुछ पिछले दिनों टेंडर निकाले थे तो एस्टिमेट।